ਸਤਿ ਸ੍ਰੀ ਅਕਾਲ ਜੀ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਝੋਟੀ ਲੈ ਕੇ ਆਏ ਹਾਂ। ਜੇ ਕਿਸੇ ਨੇ ਬਾਈ ਇਦਾਂ ਦੀਆਂ ਵੀਡੀਓ ਦੇਖਣੀਆਂ ਨੇ, ਜੇ ਕਿਸੇ ਨੇ ਮੱਝ ਲੈਣੀ ਹੈ ਕੋਈ ਜਾਂ ਵੇਚ ਵਾਸਤੇ, ਤਾਂ ਬਾਈ ਆਪਣਾ YouTube channel ਆ AMRIT DAIRY FARM AKLIA ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਹ ਤੇ ਇਦਾਂ ਦੀਆਂ ਵੀਡੀਓ ਆਉਂਦੀਆਂ ਹੀ ਰਹਿੰਦੀਆਂ ਨੇ, ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ ਤਾਂ ਕਿ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਵੀਡੀਓ ਪਹੁੰਚੇ। ਤੇ ਬਾਈ ਅੱਜ ਆਪਾਂ ਤੁਹਾਡੇ ਵਾਸਤੇ ਝੋਟੀ ਪਹਿਲਣ ਆ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਥਣ ਲੇਵਾ ਪੂਰਾ ਓਕੇ ਆ, ਮੁੱਠੀ ਵਾਲਾ ਥਣ ਲੱਗਿਆ ਹੋਇਆ ਝੋਟੀ ਤੇ। ਪੂਰੀ ਸੋਹਣੀ ਝੋਟੀ ਆ ਬਾਈ, ਕਾਲੀ ਆ ਝੋਟੀ, ਸਿੰਗ ਕੁੰਡੇ ਆ ਜਮਾਂ। ਤੇ ਬਾਈ ਇਹ ਦਸ ਦਿਨਾਂ ਦੀ ਸੂਈ ਹੋਈ ਆ ਝੋਟੀ, ਮਗਰ ਇਹਦੇ ਕੱਟਾ ਬਾਈ। ਬਾਈ ਕਹਿੰਦਾ ਦਸ ਲੀਟਰ ਦੁੱਧ ਦੇਊਗੀ, ਦਸ ਲੀਟਰ ਦੁੱਧ ਤਿਆਰ ਆ। ਜੇ ਕੋਈ ਬਾਈ ਨੇ ਚੋ ਕੇ ਲੈ ਕੇ ਜਾਣੀ ਆ ਤਾਂ ਚੋ ਵੀ ਸਕਦਾ ਝੋਟੀ। ਇਹ ਬਾਈ ਪਿੰਡ ਦੂਲੋਵਾਲ, ਜਿਲ੍ਹਾ ਮਾਨਸਾ, ਬਾਈ ਬੂਟੇ ਕੋਲੇ ਖੜੀ ਆ। ਬਾਈ ਬੂਟੇ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਈ ਤਾਂ ਬਾਈ ਨਾਲ ਸੰਪਰਕ ਕਰਕੇ ਮੁੱਲਵਾੜੀ ਕਰ ਸਕਦਾ। ਧੰਨਵਾਦ ਜੀ।